ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਣੇ ਫਾਰਮ ਤੋਂ ਦੋਸਤੋ ਆਪਦੀ ਆਪਾਂ ਵੀਡੀਓ ਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮੀਣੀ ਮੱਝ ਤੇ ਇੱਕ ਦੋਸਤੋ ਇਹ ਜਿਹੜੀ ਨੀਲੀ ਰਾਵੀ ਦੀ ਝੋਟੀ, ਗੱਭਣੇ ਝੋਟੀ, ਬਿਲਕੁਲ ਆਪਣੇ ਚੈੱਕ ਪਾਸ ਆ। ਤੇ ਡਿਟੇਲ ਆਪਾਂ ਕਰਨਵੀਰ ਵੀਰ ਕੋਲ ਪੁੱਛ ਕੇ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਪਸ਼ੂ ਤੁਸੀਂ ਆਪ ਆਏ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ ਨੀਲੀ ਰਾਵੀ ਦੀ ਝੋਟੀ, ਬਿਲਕੁਲ ਪਿਓਰ ਨੀਲੀ ਰਾਵੀ। ਇਹਦਾ ਮਦਰ ਮਿਲਕ ਰਿਕਾਰਡ ਵੀ ਆਪਾਂ ਵੀਰ ਨੂੰ ਪੁੱਛਾਂਗੇ, ਕਿਉਂਕਿ ਇਹਦੀ ਜਿਹੜੀ ਮਦਰ ਹੈ ਉਹ ਵੀ ਆਪਣੇ ਕੋਲ ਰਹੀ ਹੈ, ਆਪਾਂ ਪਿਛਲੇ ਸਾਲ ਹੀ ਸੇਲ ਕੀਤੀ ਹੈ। ਕੀ ਡਿਟੇਲ ਹੈ ਇਹਨਾਂ ਦੋਵਾਂ ਪਸ਼ੂਆਂ ਦੀ, ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਜੀ ਵੀਰ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ। ਕਿੱਦਾਂ?
ਬਸ ਚੱਲੀ ਜਾਂਦਾ, ਬਾਬੇ ਨਾਨਕ ਦੀ ਮਿਹਰ ਆ।
ਮਿਹਰ ਹੈ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਮੱਝ ਫਿਰ ਉਦੋਂ ਵੇਰ ਗਈ?
ਉਹ ਤਾਂ ਵੇਰ ਕੀ ਵੀਰੇ, ਵੀਰ ਨੇ ਸਾਈ ਤੇ ਪਾਈ ਸੀ 2000 ਰੁਪਿਆ।
ਅੱਛਾ।
ਤੇ ਮੁੜ ਕੇ ਫੋਨ ਨਹੀਂ ਚੁੱਕਿਆ।
ਮੁੜ ਕੇ ਫੋਨ ਨਹੀਂ ਚੁੱਕਿਆ?
ਹਾਂ।
ਠੀਕ ਹੈ ਜੀ।
ਹਾਂਜੀ।
ਚੱਲ ਆਪਣਾ ਐਡਰੈਸ ਪਹਿਲਾਂ ਬੋਲ ਦੇ ਕਰ।
ਪਿੰਡ ਆਪਣਾ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ। Phone number?
Phone number 98557 43577।
ਹਾਂ, ਠੀਕ ਹੈ।
ਹਾਂਜੀ।
ਅੱਜ ਆਪਾਂ ਆਪਣੇ ਫਾਰਮ ਤੋਂ ਆਪਣੀ ਵੀਡੀਓ ਬਣਾ ਕੇ ਪਾਉਣ ਲੱਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਦੁੱਧ ਕਰ ਗਈ ਮੱਝ ਹੁਣੇ?
ਇਸ ਲਈ ਵੀਰੇ 10 ਲੀਟਰ ਦੁੱਧ ਆ।
10 ਕਿਲੋ ਦੁੱਧ ਤਿਆਰ ਹੈ।
ਹਾਂਜੀ।
ਸੂਆ ਤੀਜਾ?
ਦੋ ਸੂਆ ਤੀਜਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਵੀਰਾਂ ਨੂੰ ਬੇਨਤੀ ਕਰਦਾ ਦੋਸਤੋ ਯਾਰ, ਵੀਰ ਬਣ ਕੇ ਸਾਈ ਪਾ ਕੇ ਇਹਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਪਸ਼ੂ ਮੁੜ ਕੇ ਇਦਾਂ ਵੇਰ ਜਾਂਦਾ, ਅਸੀਂ ਅਗਲੇ ਦੀ ਝਾਕ 'ਚ ਅਸੀਂ ਪਸ਼ੂ ਨਹੀਂ ਵੇਚਦੇ। ਉਦੋਂ ਬਾਅਦ 'ਚ ਫਿਰ ਤੁਹਾਨੂੰ ਪਤਾ ਵੀਡੀਓ ਤੇ ਫੋਨ ਤੇ 2-3 ਦਿਨ ਹੀ ਵੱਧ ਤੋਂ ਵੱਧ ਆਉਣਾ ਹੁੰਦਾ। ਮੁੜ ਕੇ ਬਾਅਦ 'ਚ ਦੋਸਤੋ ਫਿਰ ਵੀਰ ਕਹਿੰਦੇ ਯਾਰ ਤੁਸੀਂ ਬਾਰ-ਬਾਰ ਇੱਕੇ ਪਸ਼ੂ ਦੀ ਵੀਡੀਓ ਬਣਾ ਕੇ ਪਾਈ ਜਾਂਦੇ ਜੇ। ਉਹ ਤੇ ਸਾਨੂੰ ਵੀ ਆਪ ਗੱਲ ਬੁਰੀ ਲੱਗਦੀ ਹੈ, ਪਰ ਵੀਰੇ ਅਸੀਂ ਵੀ ਮਜਬੂਰ ਹੋ ਜਾਂਦੇ ਹਾਂ, ਕਿਉਂਕਿ ਜਦੋਂ ਸਾਈ ਆਈ ਹੁੰਦੀ ਹੈ ਫਿਰ ਅਗਲੇ ਦੀ ਵੇਟ ਕਰਨੀ ਪੈਂਦੀ ਹੈ। ਇਹਨੂੰ ਵੀ ਕਰਨਦੀਪ ਤੋਰ ਕੇ ਦਿਖਾਈਏ ਮਾੜਾ ਜਿਹਾ ਕਰੀ। ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨਾਂ ਸੂਈ ਨੂੰ ਵੀਰੇ 25 ਦਿਨ ਹੋਏ।
20-25 ਦਿਨ ਦੋਸਤੋ ਨੂੰ ਸੂਈ ਨੂੰ ਹੋ ਗਏ ਆ।
ਹਾਂਜੀ।
ਕਿਉਂਕਿ ਮੈਨੂੰ ਵੀ ਪਤਾ, ਪਰ ਮੈਂ ਥੋੜਾ ਜਿਹਾ ਦੋਸਤੋ ਕਿਉਂਕਿ ਅਗਲੇ ਬੰਨੇ ਪੁੱਛ ਕੇ ਆਪਾਂ ਦੱਸਣਾ ਹੁੰਦਾ, ਕਿਉਂਕਿ ਅਗਲੇ ਵੀਰ ਆਖਣਗੇ ਲੈ ਆਪ ਹੀ ਭੁੱਲੀ ਜਾਂਦਾ ਸਭ ਕੁਝ। ਆਹ ਦੋਸਤੋ ਕਰ ਲਓ ਅਡਰ ਕੁਆਲਿਟੀ ਚੈੱਕ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਦੁਪਹਿਰ ਦਾ 2 ਵਜੇ ਦਾ ਟਾਈਮ ਹੈ। ਮੀਣੀ ਮੱਝ ਦੋਸਤੋ ਤੀਜਾ ਸੂਆ ਸੂਈ ਹੈ। ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ ਹਾਜ਼ਰ 10 ਕਿਲੋ, ਕਿਉਂਕਿ ਇਹਦੀ ਚੁਆਈ ਦੋਸਤੋ ਆਪਾਂ ਆਪ ਹੀ ਆਪਣੇ ਹੱਥੀਂ ਕਰਦੇ ਹਾਂ, ਪਤਾ ਹੀ ਦੋਸਤੋ ਹੁੰਦਾ, ਪਰ ਫਿਰ ਵੀ ਥੋੜੀ ਜਿਹੀ ਡਿਟੇਲ ਜਿਹੜੀ ਆਪਾਂ ਮੂਹਰਲੇ ਬੰਦੇ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਨੀ ਹੁੰਦੀ ਹੈ। ਆਹ ਥਣਾਂ ਥੁਣਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ।
ਹਾਂ ਬਾਈ ਕਰਨਦੀਪ, ਕਿੰਨਾ ਮੁੱਲ?
ਵੀਰੇ ਫੋਨ ਤੇ ਹੋਊਗਾ।
ਮੁੱਲ ਫੋਨ ਤੇ ਹੋਊਗਾ,
ਹਾਂਜੀ, ਪਰ ਮਾਂ ਤਨ ਖੁੱਲਾ ਡੁੱਲਾ ਹੋਊਗਾ।
ਮਾਨ ਤੁਹਾਨੂੰ ਖੁੱਲਾ ਡੁੱਲਾ ਹੋਊਗਾ।
ਹਾਂਜੀ ਹਾਂਜੀ।
ਮੁੱਲ ਦੋਸਤੋ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਕੋਈ ਇਹ ਨਾ ਵੀਰ ਕਹਦੇ ਕਿ ਮੁੱਲ ਜ਼ਿਆਦਾ ਹੋਊਗਾ। ਮੁੱਲ ਦੋਸਤੋ ਬਿਲਕੁਲ ਜਾਇਜ਼ ਹੋਊਗਾ, ਮਾਨਤਾਨ ਵੀ ਖੁੱਲਾ ਡੁੱਲਾ ਹੋਊਗਾ, ਪਰ ਇਹ ਗੱਲ ਹੈ ਵੀ ਮੁੱਲ ਜਿਹੜਾ ਹੋਊਗਾ ਫੋਨ ਤੇ ਹੋਊਗਾ। ਆਹ ਦੋਸਤੋ ਮੈਂ ਜੀ ਤੁਹਾਨੂੰ ਇੱਕ ਮੈਂ ਚੰਗੀ ਤਰ੍ਹਾਂ ਦੀ ਵੀਡੀਓ ਸਾਰੇ ਪਾਸੇ ਵਿਖਾ ਦੇਣਾ, ਫੇਸ ਕੁਆਲਿਟੀ, ਥਣਾਂ ਦੀ ਕੁਆਲਿਟੀ। ਦੋਸਤੋ ਚੁਆਈ ਐ ਬਿਲਕੁਲ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਕਿਸੇ ਪਾਸਿਓਂ ਦੀ ਕਿਸੇ ਕੋਈ ਗੱਲ ਨਹੀਂ, ਕੋਈ ਭਾਰ ਨਹੀਂ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇੱਕ ਦੋਸਤੋ ਨੀਲੀ ਰਾਵੀ ਦੀ ਕੱਟੀ ਜਿਹੜੀ ਆ ਗੱਭਣ, 3 ਮਹੀਨਿਆਂ ਦੀ ਚੈੱਕ ਪਾਸ। ਵੀਰਾਂ ਦੀ ਦੋਸਤੋ ਬਹੁਤ ਡਿਮਾਂਡ ਸੀਗੀ ਕਿ ਬਾਈ ਨੀਲੀ ਰਾਵੀ ਦੀ ਕੱਟੀ ਸਾਨੂੰ ਚਾਹੀਦੀ ਹੈ। ਚੈੱਕ ਪਾਸ ਹੈ ਦੋਸਤੋ, ਅਸੀਂ ਚੈੱਕ ਕਰਵਾਈ ਹੈ ਕੱਲ ਡਾਕਟਰ ਤੋਂ, ਡਾਕਟਰ ਸੱਦ ਕੇ ਚੇਚਾ ਚੈੱਕ ਕਰਵਾਈ, ਫੇਰ ਅੱਜ ਵੀਡੀਓ ਅਪਲੋਡ ਕਰਨ ਲੱਗੇ। ਆਹ ਦੋਸਤੋ ਕਰ ਲਓ ਚੈੱਕ, ਟੇਢਾ ਕੱਟ, ਦੋਵੇਂ ਅੱਖਾਂ ਬਿੱਲੀਆਂ, ਖੋਰ ਵਾਈਟ, ਪੂਛ ਵਾਈਟ। ਤੋਰ ਕੇ ਤੁਹਾਨੂੰ ਦਿਖਾ ਦਿੰਦੇ, ਤੋਰਨ ਵੀਰ ਕਰਨ ਦੀ ਵਿਕਰ।
ਵੀਰੇ ਖੀਰੀ ਆ।
ਖੀਰੀ ਖੀਰੀ ਦੰਦਾਂ ਚੋਂ ਜੀ, ਦੁੱਧ ਵਾਲੇ ਦੰਦ।
ਹਾਂਜੀ ਹਾਂਜੀ।
ਦੋਸਤੋ ਇਹਦੀ ਉਮਰ ਹੈਗੀ ਆ 2 ਸਾਲ ਤੇ 5 ਮਹੀਨੇ। ਇਹਦਾ ਜਿਹੜਾ ਮਦਰ ਮਿਲਕ ਰਿਕਾਰਡ ਆ 20 ਤੋਂ ਪਲੱਸ ਇਹਦੀ ਮਦਰ ਨੇ ਦੁੱਧ ਚਵਾਇਆ ਆਪਣੇ ਕੋਲ ਹੀ। ਲੰਮੀ ਤੋਰੜੀ ਆਪਣੇ ਕੋਲ ਹੀ। ਆਪਾਂ ਪਿਛਲੇ ਸਾਲ 2023 ਚ ਇਹਦੀ ਮਦਰ ਜਿਹੜੀ ਆਪਾਂ ਸੇਲ ਕੀਤੀ ਸੀ, ਆਪਣੇ ਚੈਨਲ ਤੇ ਵੀਡੀਓ ਚੱਲੀ ਸੀ, ਤੇ ਉਹ ਜਿਹੜੀ ਮੱਝ ਆ ਇਹਦੀ ਮਦਰ ਬਰਨਾਲੇ ਸ਼ਹਿਰ ਚ ਗਈ ਹੈ। ਜਿਹੜੇ ਵੀਰ ਕੋ ਗਈ ਉਹਦਾ ਵੀਰ ਦਾ ਆਪਣੇ ਕੋਲ ਫੋਨ ਨੰਬਰ ਸਾਰਾ ਕੁਝ ਆਪਣੇ ਕੋਲ ਡਾਟਾ ਪਿਆ, ਜੇ ਕਿਸੇ ਵੀਰ ਨੇ ਗੱਲ ਕਰਨੀ ਹੋਵੇ ਤਾਂ ਆਪਾਂ ਗੱਲ ਵੀ ਕਰਾ ਦਾਂਗੇ। ਅੱਜ ਵੀ ਦੋਸਤੋ ਮੱਝ ਸੂਈ ਹੈ ਗਾਂ, ਮਤਲਬ ਆਪਣੇ ਕੋਲ ਦੂਜੇ ਸੂਏ ਤੀਜੇ ਸੂਏ ਤੇ ਗਈ, ਚੌਥੇ ਸੂਏ ਤੇ ਫੇਰ ਉਹ ਗੱਭਣਿਆ ਤੇ ਦੁੱਧ ਉਹ ਕਰਮਾਂ ਵਾਲੀ ਫੇਰ ਦੋਸਤੋ 19-20 ਕਿਲੋ ਦੁੱਧ ਚਵਾਉਣ ਡਈ ਹੈ ਮਜ਼ੇ ਦੇ ਨਾਲ। ਇਹ 3 ਮਹੀਨੇ ਚੈੱਕ ਪਾਸ, ਪਿਓਰ ਨੀਲੀ ਰਾਵੀ ਕੱਟੀ। ਹਾਂ ਬਾਈ ਮੁੱਲ ਦਾ?
ਇਹਦਾ ਵੀਰੇ ਫੋਨ ਤੇ ਹੋਊਗਾ, ਜਾਇਜ਼ ਰੇਟ ਹੋਊਗਾ, ਮਾਂ ਤਨ ਖੁੱਲਾ ਹੋਊਗਾ।
ਅੱਛਾ ਹਾਂ ਠੀਕ ਹੈ ਜੀ।
ਹਾਂਜੀ।
ਆਹ ਦੋਸਤੋ ਕਰੋ ਚੈੱਕ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਖੀਰੀ, ਦੁੱਧ ਵਾਲੇ ਦੰਦ, ਪਿਓਰ ਨੀਲੀ ਰਾਵੀ, ਪੂਛ ਵਾਈਟ, ਖੋਰ ਵਾਈਟ ਤੇ ਫੇਸ ਕੁਆਲਿਟੀ ਦੋਸਤੋ ਦੀ ਕਰੋ ਚੈੱਕ, ਟੇਢਾ ਕੱਟ, ਦੋਵੇਂ ਅੱਖਾਂ ਬਿੱਲੀਆਂ। ਆਹ ਕਰੋ ਚੈੱਕ, ਆਹ ਦੋਸਤੋ ਕਰ ਲਓ ਚੈੱਕ, ਪਿਓਰ ਨੀਲੀ ਰਾਵੀ ਆਪਣੇ ਘਰ ਦੀ ਦੋਸਤੋ ਝੋਟੀ ਹੈ। ਮਦਰ ਮਿਲਕ ਰਿਕਾਰਡ ਤੁਹਾਨੂੰ ਦੱਸਤਾ 20 ਕਿਲੋ, ਪਹਿਲੇ ਸੂਏ ਦੀ ਝੋਟੀ ਹੈ। ਦੂਜੇ ਸੂਏ ਦੀ ਮਦਰ ਨੇ ਜਿਹੜਾ ਆਪਾਂ ਨੂੰ ਦਿੱਤਾ ਹੈ ਕੱਟਾ ਦਿੱਤਾ ਹੈ, ਤੇ ਤੀਜੇ ਸੂਏ ਦੋਸਤੋ ਫੇਰ ਉਹਦੀ ਮਦਰ ਨੇ ਗਾਂ ਕੱਟੀ ਦਿੱਤੀ ਹੈ। ਬਰਨਾਲੇ ਸ਼ਹਿਰ 'ਚ ਗਈ ਹੈ ਦੋਸਤੋ। ਵੀਡੀਓ ਆਪਣੇ ਕੋਲ ਪ੍ਰੋਪਰ ਆਪਣੇ ਚੈਨਲ ਤੇ ਚੱਲੀ ਉਹਦੀ ਵੀਡੀਓ ਦੀ ਮੱਝ ਦੀ। ਦੋ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਵਿਖਾਏ ਅੱਜ, ਇੱਕ ਇਹ ਮੀਣੀ ਮੱਝ, ਸੂਈ ਨੂੰ 25 ਦਿਨ ਦਾ, 20 ਤੋਂ 25 ਦਿਨ ਦਾ ਟਾਈਮ ਹੋਇਆ, ਦੁੱਧ 10 ਕਿਲੋ ਹਾਜ਼ਰ ਆ। ਸਾਈ ਵੀਰ ਨੇ ਦੀ ਪਾਈ ਸੀ 2000 ਰੁਪਈਆ, ਪਰ ਮੁੜ ਕੇ ਉਹ ਵੀਰ ਨੇ ਫੋਨ ਨਹੀਂ ਚੁੱਕਿਆ। ਧੰਨਵਾਦ ਉਹਦਾ ਵੀਰ ਦਾ ਵੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।